ਹਾਂਜੀ, ਸਤਿ
ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gurpreet Sandhu.
ਤੇ ਆਪਾਂ ਨਾ
ਮੈਂ ਪਾਉਣਾ ਵੀਡੀਓ, ਯਾਨੀ ਕਿ ਮੈਂ ਰੋਸਟ ਕਰ ਦਿੰਦਾ ਵੀਡੀਓ, ਹਨਾ, ਵੀ ਜਿਹੜਾ ਮੈਨੂੰ ਗਲਤ ਲੱਗਦਾ ਮੈਂ ਕਹਿ ਦਿੰਦਾ। ਲੋਕਾਂ ਨੂੰ ਕਈਆਂ ਨੂੰ ਸਹੀ ਲੱਗਦਾ, ਕਈਆਂ ਨੂੰ ਗਲਤ ਲੱਗਦਾ। ਚਲੋ, ਉਹ ਵੀ ਅਗਰ ਤੁਹਾਡੀ ਆਪਣੀ ਸੋਚ ਹੁੰਦੀ ਹੈ ਨਾ। ਤੇ ਮੈਂ ਨਾ ਮੀਡੀਆ ਖਿਲਾਫ ਦੋ ਤਿੰਨ ਵੀਡੀਓ ਪਾਤੀਆਂ। ਜਿਹੜਾ ਗੰਦ ਮੀਡੀਆ ਜਿਹੜੀਆਂ ਇੰਟਰਵਿਊ ਕਰਦਾ ਨਾ, ਜਿਹੜੀਆਂ ਆਹ ਸੜੇ ਵੇ ਬੰਦਿਆਂ ਦੀ, ਜਿਹੜੇ ਪਹਿਲਾਂ ਵਿਆਹ ਕਰਾਉਂਦੇ ਆ, ਜਿਹੜੀਆਂ
ਪਹਿਲਾਂ ਮਾਵਾਂ ਬਣਦੀਆਂ, ਜਿਹੜੀਆਂ 60 ਸਾਲਾਂ 'ਚ ਪਿਆਰ ਕਰੀ ਜਾਂਦੀਆਂ, ਉਹਨਾਂ ਦੀ ਵੀਡੀਓ ਮੈਂ ਪਾਉਣਾ। ਮੇਰਾ ਮਕਸਦ ਉਹਨਾਂ ਦੀ ਵੀਡੀਓ ਦਿਖਾਉਣਾ ਨਹੀਂ, ਮੇਰਾ ਮਕਸਦ ਆ ਵੀ ਇਹ ਕਹਿਣਾ ਵੀ ਇਹ ਮੀਡੀਆ ਕੀ ਕਰ ਰਿਹਾ। ਮੇਰਾ ਮਕਸਦ ਬਸ ਇੰਨਾ ਕੁ ਆ ਵੀ ਮੀਡੀਆ ਦਾ ਕੀ ਮਤਲਬ ਬਣਦਾ ਇਹੋ ਜਿਹੀਆਂ ਦੀ ਵੀਡੀਓ ਕਰਨ ਦਾ? ਨਹੀਂ ਮਤਲਬ ਬਣਦਾ। ਮੀਡੀਆ ਦਾ ਕੰਮ ਹੋਰ ਹੁੰਦਾ, ਮੀਡੀਆ ਦਾ ਕੰਮ ਹੁੰਦਾ ਪੰਜਾਬ ਦੇ ਮੁੱਦੇ ਚੱਕਣੇ। ਇਹ ਮੁੱਦੇ ਚੱਕ ਰਹੇ ਆ ਪੰਜਾਬ ਦੇ। ਪਹਿਲਾਂ ਤੁਸੀਂ ਆਹ ਵੀਡੀਓ ਦੇਖਿਓ, ਅਵਾਮ ਮੀਡੀਆ ਕੋਈ ਆ, ਪਹਿਲਾਂ ਵੀਡੀਓ ਦੇਖੋ, ਫਿਰ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤੁਸੀਂ ਆਹ ਸਾਰੀ ਵੀਡੀਓ ਵੇਖਿਓ ਧਿਆਨ ਨਾਲ। ਦੇਖ ਲਈ ਨਾ ਵੀਡੀਓ ਤੁਸੀਂ? ਹੁਣ ਐਂ ਦੱਸੋ ਵੀ ਇਹਦਾ ਕੰਮ ਮੀਡੀਆ ਦਾ ਇਹੋ ਜਿਹੇ ਚਵਲਾਂ ਦੀਆਂ ਇੰਟਰਵਿਊ ਕਰਨੀਆਂ, ਜਿਨ੍ਹਾਂ ਨੇ ਘਰੇ ਕਹਿ ਦਿੰਦੇ ਆ, ਘਰ ਦੀਆਂ ਗੱਲਾਂ ਦਫਾੜ ਪਾਤੀਆਂ, ਮਾਂ ਪਿਓ ਦੇ ਖਿਲਾਫ ਬੋਲ ਪਏ। ਯਾਰ, ਇਹੋ ਜਿਹੀਆਂ ਗੱਲਾਂ ਇਹ ਮੀਡੀਆ ਤੇ ਦੱਸ ਰਹੇ ਆ ਤੇ ਅੱਗੇ ਜਾ ਕੇ ਕੀ ਆਪਣਾ ਅਸਰ ਪਊਗਾ ਕੁੜੀਆਂ ਤੇ? ਉਹ ਵੀ ਤਾਂ ਇਹੀ ਨਹੀਂ ਕਰਨਗੀਆਂ, ਆਪਣੀਆਂ ਕੁੜੀਆਂ ਹੀ ਕਰਨਗੀਆਂ। ਤੇ ਜੇ ਆਪਾਂ ਯਾਰ ਇਹਨਾਂ ਨੂੰ ਲਾਹਨਤਾਂ ਪਾਵਾਂਗੇ, ਇਹ ਫੇਰ ਹੀ ਹਟਣਗੇ। ਇਹ ਮੈਨੂੰ ਐ ਨਹੀਂ ਪਤਾ ਮੀਡੀਆ ਦਾ ਹੈ ਕਿੱਥੋਂ ਆ, ਇਹ ਭੈਣ ਕਿੱਥੋਂ ਆ। ਇਹਦੇ ਨਾਲ ਮਿਲ ਕੇ ਦੋ ਚਾਰ ਗੱਲਾਂ ਜ਼ਰੂਰ ਕਰਨੀਆਂ ਸੀ ਵੀ ਭੈਣੇ, ਤੈਨੂੰ ਹੋਰ ਕੋਈ ਮੁੱਦੇ ਨਹੀਂ ਦਿਸਦੇ? ਜੇ ਤੈਨੂੰ ਮੁੱਦਾ ਨਹੀਂ ਦਿੰਦਾ ਨਾ, ਕੋਈ ਇੰਟਰਵਿਊ ਵਾਲਾ ਬੰਦਾ ਨਹੀਂ ਦਿੰਦਾ, ਤੂੰ ਮੇਰੇ ਨਾਲ ਕੰਟੈਕਟ ਕਰ, ਤੈਨੂੰ ਮੈਂ ਬੰਦੇ ਦਿੰਦਾ ਜਿਹੜੇ ਲੁਕੇ ਬੈਠੇ ਆ, ਗੋਲਡ ਮੈਡਲਿਸਟ ਜਿਹੜੇ ਲੁਕੇ ਬੈਠੇ ਆ, ਜਿਹੜੇ ਲੋਕਾਂ ਦੀ ਭਲਾਈ ਕਰਦੇ ਆ, ਮੈਂ ਤੈਨੂੰ ਬੰਦੇ ਦੇਊਂ, ਉਹਨਾਂ ਦੀ ਇੰਟਰਵਿਊ ਕਰ। ਭੈਣ ਮੇਰੀਏ, ਤੂੰ ਕਿਹੜੇ ਕੰਮੀਂ ਲੱਗੀ ਆ? ਕੀ ਤੂੰ ਸਾਬਤ ਕੀ ਕਰਨਾ ਚਾਹੁੰਦੀ ਆ ਵੀ ਮੇਰਾ ਮੀਡੀਆ ਇਹੋ ਜਿਹਾ ਕਿ ਇਕੱਲੇ ਬਸ ਵਿਊ ਤੇ ਲਾਈਕ ਹੀ ਚਾਹੀਦੇ ਆ ਤੁਹਾਨੂੰ? ਯਾਰ, ਕੀ ਕਰਨਾ ਤੁਸੀਂ ਇਹੋ ਜਿਹੇ ਵਿਊ ਲਾਈਕ ਤੋਂ ਜਿਹੜੇ ਤੂੰ ਲੋਕਾਂ ਦੀਆਂ ਲਾਹਨਤਾਂ ਪਵਾਈ ਜਾਂਦੇ, ਇੰਨੀਆਂ ਤੈਨੂੰ ਲਾਹਨਤਾਂ ਪਾਉਂਦੇ ਆ ਥੱਲੇ। ਲੋਕ ਕਹਿ ਦਿੰਦੇ ਇਹਨੂੰ ਅਵਾਰਡ ਮਿਲਣਾ ਚਾਹੀਦਾ, ਇਹਨੂੰ ਆਹ ਕਰਨਾ ਚਾਹੀਦਾ, ਇਹਨੂੰ ਜੇ ਕਰਨਾ ਚਾਹੀਦਾ, ਕਿੰਨਾ ਕੁਝ ਬੋਲਦੇ ਆ ਤੇ ਤੂੰ ਹਜੇ ਵੀ ਨਹੀਂ ਸੁਧਰਦੀ। ਭੈਣ ਮੇਰੀਏ, ਹੋਰ ਮੁੱਦੇ ਬਥੇਰੇ ਆ। ਇਹ ਮੁੱਦੇ ਨਹੀਂ ਵੀ ਆਪਾਂ ਘਰ ਵਾਲੀ ਦੀਆਂ, ਘਰ ਵਾਲੇ ਦੀਆਂ, ਜਵਾਕਾਂ ਦੀਆਂ, ਬੁੜੀਆਂ ਦੀਆਂ। ਇੱਕ ਮਾਤਾ ਕਹੀ ਜਾਂਦੀ ਆ, ਚਲੋ ਹਰੇਕ ਦੀ ਜ਼ਿੰਦਗੀ ਦੇ ਵਿੱਚ ਸੰਘਰਸ਼ ਹੁੰਦਾ, ਹਰੇਕ ਦੀ ਜ਼ਿੰਦਗੀ ਬਾਈ ਜੀ, ਅੱਜ ਕੱਲ ਕੋਈ ਬੰਦਾ ਹੈ ਜਾਣੀ ਜਿਹਦੀ ਜ਼ਿੰਦਗੀ ਦੇ ਵਿੱਚ ਸੰਘਰਸ਼ ਹੈ ਨਹੀਂ, ਦੁੱਖ ਹੈ ਨਹੀਂ, ਸਾਰਿਆਂ ਦੇ ਆ। ਪਰ ਹਰੇਕ ਬੰਦਾ ਕੈਮਰੇ ਅੱਗੇ ਆ ਕੇ ਨਹੀਂ ਦੱਸਦਾ। ਜਿਹੜਾ ਪੁੱਠੀ ਸਿੱਧੀ ਗੱਲ ਕਰਕੇ ਚੜ ਗਿਆ ਨਾ ਉੱਪਰ, ਜਿਹੜਾ ਸਟਾਰ ਬਣ ਗਿਆ, ਉਹ ਬੰਦਾ ਆ ਕੇ ਦੱਸੂਗਾ ਜ਼ਰੂਰ। ਉਹ ਚਾਰ ਗੱਲਾਂ ਹੋਰ ਵੀ ਨਾਲ ਜੋੜੂਗਾ, ਇਮੋਸ਼ਨਲ ਬਲੈਕਮੇਲ ਕਰੂ ਲੋਕਾਂ ਨੂੰ। ਤੇ
ਇਹਨਾਂ ਦੀ ਵੀਡੀਓ ਹੁਣ ਕਈ ਮੇਰੇ ਖਿਲਾਫ ਬੋਲਦੇ ਆ, ਮੈਨੂੰ ਬਾਹਰੋਂ ਫੋਨ ਕਰ ਵੀ ਯਾਰ ਤੂੰ ਐਂ ਬੋਲਦਾ, ਐਂ ਬੋਲਦਾ। ਯਾਰ ਬੋਲਣ ਵਾਲੀ ਕੀ ਹੈ, ਜਿਹੜੀ ਗੱਲ ਸਹੀ।
ਅਸੀਂ ਤਾਂ ਬੋਲਾਂਗੇ, ਮੈਂ ਤਾਂ ਬੋਲੂੰਗਾ ਜਿਹੜੀ ਗੱਲ ਸਹੀ ਲੱਗਦੀ ਹੈ। ਤੁਹਾਨੂੰ ਨਹੀਂ ਸਹੀ ਲੱਗਦੀ ਨਾ, ਮੇਰੇ ਨਾਲ ਇਨਬਾਕਸ 'ਚ ਆ ਜਾਇਆ ਕਰੋ, ਜਿਹੜੇ ਮਰਜ਼ੀ ਸਵਾਲ ਪੁੱਛ ਲਿਆ ਕਰੋ। ਤੇ ਭੈਣ ਮੇਰੀਏ, ਤੂੰ ਇਹਨਾਂ ਦੀ ਮੀਡੀਆ ਇਹ ਗੱਲਾਂ ਤੋਂ ਹਟ ਜਾ, ਹਟ।
ਹੋਰ ਮੁੱਦੇ ਵਾਧੂ ਆ, ਮੈਥੋਂ ਲੈ ਤੂੰ ਮੁੱਦੇ, ਮੈਂ ਤੈਨੂੰ ਮੁੱਦੇ ਦੇਊਂ, ਮੈਂ ਤੈਨੂੰ ਇਹੋ ਜਿਹੇ ਬੰਦੇ ਦੇਊਂ ਜਿਨ੍ਹਾਂ ਦੀ ਇੰਟਰਵਿਊ ਕਰਕੇ ਨਾਲੇ ਲੋਕ ਤੈਨੂੰ ਕਹਿਣਗੇ ਵੀ ਹੁਣ ਠੀਕ ਆ ਮੀਡੀਆ, ਹੁਣ ਵਧੀਆ ਮੀਡੀਆ ਬਣ ਗਿਆ। ਤੇਰਾ ਮੀਡੀਆ ਵਾਲਾ
ਕੰਮ ਨਹੀਂ, ਚਾਹੇ ਤੈਨੂੰ ਦੁੱਖ ਲੱਗੇ, ਤੇਰਾ 1 ਵੀ ਪਰਸੈਂਟ ਦਾ ਮੀਡੀਆ ਵਾਲਾ ਕੰਮ ਨਹੀਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਬੰਦੇ ਆਪਣੀ ਆਪਣੀ ਰਾਏ ਜ਼ਰੂਰ ਦਿਆ ਕਰੋ ਕਮੈਂਟ ਦੇ ਵਿੱਚ। ਵੀਡੀਓ ਦੇਖਿਆ ਕਰੋ ਪੂਰੀ, ਫੇਰ ਕਮੈਂਟ ਕਰਿਆ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।